ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਏਕ ਓੰਕਾਰ
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ
ਅਕਾਲ
ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ
ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ
ਹੈ ਭੀ ਸੱਚ
ਹੈ ਭੀ ਸੱਚ
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਤਿਚਰ ਮੂਲ ਨਾ ਥੁੜੀਂਦੋ
ਜਿਚਰ ਮੂੰਹ ਨਾ ਥੁੜੀਂਦੋ
ਜਿਚਰ ਆਪ ਕਿਰਪਾਲ।
ਜਿਚਰ ਆਪ ਕਿਰਪਾਲ।
ਸ਼ਬਦ ਖੁੱਟ ਬਾਬਾ ਨਾਨਕ
ਸ਼ਬਦ ਖੁੱਟ ਬਾਬਾ
ਖਾਏ ਖਰਚ ਤਨ ਮਾਲ।
ਖਾਏ ਖਰਚ ਤਨ ਮਾਲ।
ਪਉੜੀ ਜਾਂ ਤੂੰ ਮੇਰਾ ਵੱਲ ਹੈ
ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ।
ਤਾਂ ਕਿਆ ਮੋਹ ਛੰਦਾ। ਤੂੰ ਸਭ ਕਿਛ ਮੈਨੂੰ ਸੌਂਪਿਆ
ਤੂੰ ਸਭ ਕਿਛ ਮੈਨੂੰ ਸੌਂਪਿਆ
ਜਾਂ ਤੇਰਾ ਬੰਦਾ।
ਜਾ ਤੇਰਾ ਬੰਦਾ।
ਲਖਮੀ ਤੋਟ ਨ ਆਵਈ
ਲਖਮੀ ਤੋਟ ਨ ਆਵਈ ਖਾਏ ਖਰਚ ਰਹੰਦਾ।
ਖਾਏ ਖਰਚ ਰਹੰਦਾ। ਲੱਖ ਚੁਰਾਸੀ ਮੇਦਨੀ
ਲੱਖ ਚੁਰਾਸੀ ਮੇਦਨੀ
ਸਭ ਸੇਵ ਕਰੰਦਾ।
ਸਭ ਸੇਵ ਕਰੰਦਾ।
ਏ ਵੈਰੀ ਮਿੱਤਰ ਸਭ ਕੀਤਿਆਂ
ਵੈਰੀ ਮਿੱਤਰ ਸਭ ਕੀਤਿਆ
ਨਾ ਮੰਗੈ ਮੰਦਾ।
ਨੈ ਮੰਗੈ ਮੰਦਾ।
ਲੇਖਾ ਕੋਈ ਨਾ ਪੁੱਛਈ
ਲੇਖਾ ਕੋਈ ਨਾ ਪੁੱਛੇ ਜਾ ਹਰ ਬਖਸ਼ੰਦਾ।
ਜਾਂ ਹਰ ਬਖਸ਼ੰਦਾ। ਆਨੰਦ ਪਿਆ ਸੁਖ ਪਾਇਆ
ਆਨੰਦ ਪਿਆ ਸੋ ਪਾਇਆ
ਮਿਲ ਗੁਰ ਗੋਵਿੰਦਾ।
ਮਿਲ ਗੁਰ ਗੋਬਿੰਦਾ।
ਸਭੇ ਕਾਜ ਸਵਾਰਿਐ
ਸਭੇ ਕਾਜ ਸਵਾਰਿਐ
ਜਾਂ ਤੁਧ ਪਾਵੰਦਾ।
ਜਾ ਤੁਧ ਪਾਵੰਦਾ।
ਗਉੜੀ ਮਹੱਲਾ ਪੰਜਵਾਂ।
ਗਉੜੀ ਮਹੱਲਾ ਪੰਜਵਾਂ।
ਥਿਰ ਕਰ ਬੈਸੋ ਹਰ ਜਨ ਪਿਆਰੇ
ਥਿਰ ਕਰ ਬੈਸੋ ਹਰ ਜਨ ਪਿਆਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਸਤਿਗੁਰ ਤੁਮਰੇ ਕਾਜ ਸਵਾਰੇ।
ਦੁਸ਼ਟ ਦੂਤ ਪਰਮੇਸ਼ਰ ਮਾਰੇ
ਦੁਸ਼ਟ ਦੂਤ ਪਰਮੇਸ਼ਰ ਮਾਰੇ।
ਜਨ ਕੀ ਪੈਜ ਰਖੀ ਕਰਤਾਰੇ।
ਜਨ ਕੀ ਪੈਜ ਰਖੀ ਕਰਤਾਰੇ।
ਬਾਦਸ਼ਾਹ ਸਾ ਸਵਸ ਕਰ ਦੀਨੇ
ਬਾਦਸ਼ਾਹ ਸਾ ਸਵਸ ਕਰ ਦੀਨੇ।
ਅੰਮ੍ਰਿਤ ਨਾਮ ਰਸ ਪੀਨੇ।
ਅੰਮ੍ਰਿਤ ਨਾਮ ਰਸ ਪੀਨੇ।
ਨਿਰਭਉ ਹੋਏ ਭਜੋ ਭਗਵਾਨ।
ਨਿਰਭਉ ਹੋਏ ਭਜੋ ਭਗਵਾਨ।
ਸਾਧ ਸੰਗ ਮਿਲ ਕੀਨੋ ਦਾਨ।
ਸਾਧ ਸੰਗ ਮਿਲ ਕੀਨੋ ਦਾਨ।
ਸ਼ਰਨ ਪਰੇ ਪ੍ਰਭ ਅੰਤਰ ਜਾਮੀ।
ਸ਼ਰਨ ਪਰੇ ਪ੍ਰਭ ਅੰਤਰ ਜਾਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ।
ਨਾਨਕ ਓਟ ਪਕਰੀ ਪ੍ਰਭ ਸੁਆਮੀ।
ਸੋਰਠ ਮਹੱਲਾ ਪੰਜਵਾਂ।
ਸੋਰਠ ਮਹੱਲਾ ਪੰਜਵਾਂ।
ਜਨਮ ਜਨਮ ਕੇ ਦੂਖ ਨਿਵਾਰੈ।
ਜਨਮ ਜਨਮ ਕੇ ਦੁਖ ਨਿਵਾਰੈ।
ਸੂਕਾ ਮਨ ਸੁਧਾਰੈ।
ਸੂਕਾ ਮਨ ਸੁਧਾਰੈ।
ਦਰਸ਼ਨ ਭੇਟਤ ਹੋਤ ਨਿਹਾਲਾ।
ਦਰਸ਼ਨ ਭੇਟਤ ਹੋਤ ਨਿਹਾਲਾ।
ਹਰ ਕਾ ਨਾਮ ਵਿਚਾਰੈ।
ਹਰ ਕਾ ਨਾਮ ਵਿਚਾਰੈ।
ਮੇਰਾ ਵੈਦ ਗੁਰੂ ਗੋਵਿੰਦਾ।
ਮੇਰਾ ਵੈਦ ਗੁਰੂ ਗੋਬਿੰਦਾ।
ਹਰ ਹਰ ਨਾਮ ਮੁਖਤ ਮੁਖ ਦੇਵੈ।
ਹਰ ਹਰ ਨਾਮ ਮੁਖ ਮੁਖ ਦੇਵੈ।
ਕਾਟੈ ਜਮ ਕੀ ਫੰਦਾ।
ਕਾਟੈ ਜਮ ਕੀ ਫੰਦਾ।
ਸਮਰੱਥ ਪੁਰਖ ਪੂਰਨ ਵਿਧਾਤੇ।
ਸਮਰੱਥ ਪੁਰਖ ਪੂਰਨ ਵਿਧਾਤੇ।
ਆਪੇ ਕਰਣੈ ਹਾਰਾ।
ਆਪੇ ਕਰਨੈ ਹਾਰਾ।
ਆਪਣਾ ਦਾਸ ਹਰਿ ਆਪ ਉਬਾਰਿਆ।
ਆਪਣਾ ਦਾਸ ਹਰਿ ਆਪ ਉਬਾਰਿਆ।
ਨਾਨਕ ਨਾਮ ਆਧਾਰਾ।
ਨਾਨਕ ਨਾਮ ਆਧਾਰਾ।
ਵਾਹਿਗੁਰੂ ਜੀ ਕਾ ਖਾਲਸਾ।